ਲਓ ਵੀ ਦੋਸਤੋ, ਭੁਲੇਖਾ ਨਾ ਖਾ ਜਿਓ, ਘੋੜਾ ਨਹੀਂ ਵਛੇਰਾ ਹੀ ਆ ਹਜੇ। ਦੁੱਧ ਦੰਦੀਆਂ 'ਚ, ਚੌਦਾਂ ਤੋਂ ਪੰਦਰਾਂ ਮਹੀਨੇ ਉਮਰ, ਨੁਕਰਾ ਵਛੇਰਾ, ਇੱਕ ਵੀ ਦਾਗ ਨਹੀਂ। ਖਾਨਦਾਨ ਵੀ ਪੂਰਾ ਤਕੜਾ, ਗਰਦਨ ਹਿੱਕ ਗੋਡਾ ਦੇਖੋ ਕਿੰਨੀ ਮਜ਼ਬੂਤੀ ਆ। ਮੰਨ ਲਓ ਪੂਰੇ ਵੱਡੇ ਘੋੜਿਆਂ 'ਚ ਖੜੂ, ਇੰਨੀ ਕੁ ਚੀਜ਼ ਦੀ ਆਪਾਂ ਗਰੰਟੀ ਦੇ ਦਾਂਗੇ। ਬਾਕੀ ਵੀਡੀਓ ਤਿੰਨ ਕੁ ਮਿੰਟਾਂ 'ਚ, ਬੜਾ ਲੰਮਾ ਟਾਈਮ ਨਹੀਂ ਲੈਂਦੇ, ਸਾਰੀ ਡਿਟੇਲ ਸੁਣ ਲਓ ਤੇ ਬੱਚਾ ਵਿਕਾਊ ਆ, ਜੇ ਤੁਹਾਡੇ ਚੱਲਦਾ ਹੋਇਆ ਤਾਂ ਫੋਨ ਲਾ ਲਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦੇ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੇ ਵੀਡੀਓ ਨਾਲ ਹਾਜ਼ਰ ਹਾਂ। ਅੱਜ ਜਿਵੇਂ ਕਹਿੰਦੇ ਹੁੰਦੇ ਨਾ, ਖਰਾ ਸੋਨਾ ਲਿਆਤਾ ਤੁਹਾਨੂੰ। ਨੁਕਰਾ ਕਹਿੰਦੇ ਜਦੋਂ ਮਰਜ਼ੀ ਵੇਚ ਲਿਓ, ਪਰ ਆਹ ਤਾਂ ਨੁਕਰਾ ਆਹ ਵਾਈਟ ਗੋਲਡ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਇੱਕ ਵੀ ਸਪੋਟ ਹੈ ਨਹੀਂ, ਪੂਰੀ ਸਿਰੇ ਵਾਲੀ ਚੀਜ਼ ਆ। ਸਪੋਟ ਤੋਂ ਬਿਨਾਂ ਵੀ ਜਿਹੜੀ ਹਿੱਕ ਗੋਡੇ ਦੀ ਮਜ਼ਬੂਤੀ ਆ, ਮਾਰਵਾੜੀ ਵਾਲੀ ਗਰਦਨ ਆ, ਬਰੀਕੀ ਆ, ਮਾਂ ਪਿਓ ਮਾਂ ਅਤੇ ਪਿਓ ਦੋਨਾਂ ਦਾ ਖਾਨਦਾਨ ਜ਼ਬਰਦਸਤ ਆ ਅਤੇ ਬੱਚੇ ਦੇ ਇੱਕ ਵੀ ਸਿਪਕੇ ਦਾ ਦਾਣਾ ਹੈ ਨਹੀਂ, ਕਹਿ ਸਕਦੇ ਹਾਂ ਪੂਰਾ ਨੈਚੁਰਲ ਸਪੋਟਲੈਸ ਆ। ਪੂਛ ਦੇ ਥੱਲੇ ਦੇਖ ਲਿਓ ਆ ਕੇ, ਪਿੰਡੇ 'ਚ ਨਵਾ ਕੇ ਦੇਖ ਲਿਓ, ਇੱਕ ਵੀ ਸਪੋਟ ਨਹੀਂ ਇਹਦੇ ਲੱਗਿਆ ਬੱਚੇ ਦੇ। ਅਤੇ ਬਾਕੀ ਰੇਟ ਲੋਕਾਂ ਨਾਲੋਂ ਜਾਇਜ਼ ਮਿਲੂ ਤੁਹਾਨੂੰ। ਕੱਦ ਬਹੁਤ ਆ ਬੱਚੇ ਦਾ। ਸਾਰੀ ਡਿਟੇਲ ਆ ਜਿਹੜੀ ਵੀਡੀਓ ਦੇ ਵਿੱਚ ਦੇਵਾਂਗੇ, ਵੀਡੀਓ ਪੂਰੀ ਦੇਖ ਲਿਓ ਅਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਆਪਣੇ ਚੈਨਲ 'ਤੇ ਆਉਂਦਾ ਰਹੇ। ਅਤੇ ਚੈਨਲ ਸਬਸਕ੍ਰਾਈਬ ਕਰਕੇ ਨਾਲ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਜਲਦੀ ਮਿਲਦੀ ਰਹੇ। ਅਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਦੋਸਤੋ ਨੁਕਰਾ ਵਛੇਰਾ, ਇਹਦੇ ਮਾਂ ਪਿਓ ਦੋਨੇ ਹੀ ਨੁਕਰੇ ਆ ਅਤੇ ਦੋਨੇ ਪੂਰੇ ਸਿਰੇ ਵਾਲੀ ਚੀਜ਼ ਆ। ਪਿਓ ਤਾਂ ਇਹਦਾ ਘੱਲਾਂ ਵਾਲਾ ਚੇਤਕ ਆ ਜੀ। ਚੇਤਕ ਦੇ ਪੂਰੇ ਟੌਪ, ਜਿਹੜੇ ਪੂਰੇ ਆਪਾਂ ਕਹਿ ਦਈਏ ਵੀ ਟੌਪ ਦੇ ਬੱਚੇ, ਉਹਨਾਂ ਚੋਂ ਇੱਕ ਆ ਇਹ, ਕਿਉਂਕਿ ਬੱਚਾ ਹਜੇ ਚੌਦਾਂ ਪੰਦਰਾਂ ਮਹੀਨਿਆਂ ਦਾ ਹੋਇਆ ਅਤੇ ਹਾਈਟ ਇਕਾਹਠ ਦੇ ਲਵੇ ਤਵੇ ਕਰੀ ਖੜਾ। ਪੈਰ ਪੂਰ ਦੀ ਮਜ਼ਬੂਤੀ ਦੇਖੋ, ਹੱਡ ਗੋਡਾ ਮਜ਼ਬੂਤ ਦੇਖੋ, ਮੰਨ ਲਓ ਪੂਰਾ ਮਜ਼ਬੂਤ ਘੋੜਾ ਬਣਨਾ ਇਹਨੇ। ਗਰਦਨ ਦਾ ਮਣੀਆਂ ਮੁਣੀਆਂ ਕਿੰਨਾ ਚੰਗਾ ਅਤੇ ਜਿਹੜਾ ਹਾਈਟ ਹੁਈਟ ਵੀ ਇੱਕ ਇਹਦਾ ਮਾਂ ਵਾਲੇ ਪਾਸੋਂ ਵੀ ਆਪਾਂ ਕਹਿ ਸਕਦੇ ਹਾਂ। ਇਹਦੀ ਮਾਂ ਦੋਸਤੋ ਨੁਕਰੀ ਆ, ਚੌਂਹਠ ਇੰਚ ਦੀ ਮਾਂ ਅਤੇ ਸਿੰਧਬਾਜ ਘੋੜੇ ਦੀ ਆ। ਸਿੰਧਬਾਜ ਨੇ ਪੂਰੇ ਵੱਡੇ ਵੱਡੇ ਘੋੜੇ ਪੈਦਾ ਕੀਤੇ ਨੇ, ਤਾਂ ਇੱਕ ਕਹਿ ਦਈਏ ਹਾਈਟ ਅਤੇ ਮਜ਼ਬੂਤੀ ਉੱਧਰੋਂ ਵੀ ਆਈ ਆ। ਅਤੇ ਮਾਂ ਪਿਓ ਦੋਨੇ ਪੂਰੇ ਜ਼ਬਰਦਸਤ ਆ। ਬਾਲ ਭੌਰੀਆਂ ਦਾ ਬੱਚਾ ਸਾਫ਼ ਆ, ਸਿੰਗਲ ਭੌਰੀ ਆ ਜੀ ਅਤੇ ਸਿਪਕੇ ਦਾ ਇੱਕ ਵੀ ਦਾਣਾ ਨਹੀਂ ਜੀ, ਆਪਾਂ ਕਹਿ ਦਈਏ ਜਮਾਂ ਸਪੋਟਲੈਸ ਆ। ਉਮਰ ਤੁਹਾਨੂੰ ਤੁਹਾਨੂੰ ਦੱਸ ਦਿੱਤੀ ਚੌਦਾਂ ਤੋਂ ਪੰਦਰਾਂ ਮਹੀਨੇ ਆ ਜੀ। ਗਰਦਨ ਗੁਰਦਨ ਦੀ ਲੈਂਥ ਦੇਖੋ, ਮਣੀਆਂ ਬਰੀਕੀ ਦੇਖੋ, ਮਾਰਵਾੜੀ ਵਾਲੀ ਬਰੀਕੀ ਆਈ ਹੋਈ ਹੈ ਜੀ। ਲੈਂਥ ਲੂੰਥ ਦਾ ਵੀ ਸੋਹਣਾ, ਆਈਂ ਨਹੀਂ ਵੀ ਜੇ ਹਾਈਟ ਆਈ ਤਾਂ ਲੈਂਥ ਨਹੀਂ ਪਾਸੇ ਮਰ ਜੂ। ਲੈਂਥ ਦੇ ਨਾਲ ਨਾਲ ਸੁੰਬ ਦੀ ਮਜ਼ਬੂਤੀ ਵੀ ਪੂਰੀ ਆ ਅਤੇ ਬਾਕੀ ਜਿਹੜਾ ਗੁਲਾਬੀਪਣ ਉਹ ਵੀ ਬਹੁਤ ਆ। ਨੁਹਾਏ 'ਤੇ ਇੱਕ ਵੀ ਸਿਪਕੇ ਦਾ ਦਾਣਾ ਨਹੀਂ ਮਿਲਣਾ ਤੁਹਾਨੂੰ। ਬਾਕੀ ਸਾਹਮਣੇ ਆ ਕੇ ਤਸੱਲੀ ਕਰਕੇ ਦੇਖਿਓ। ਜੇ ਕਿਸੇ ਨੇ ਹਾਈਟ ਵਾਲਾ ਘੋੜਾ ਬਣਾਉਣਾ ਤਾਂ ਨੰਬਰ ਥੱਲੇ ਦੇਤਾ, ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।